Mini Goa ਵੀ ਇਹ ਜਿਹੜੀ ਇੱਕ ਝੀਲ ਆ, Mini Goa ਦੇ ਵਿੱਚ ਰੂਪ ਵਿੱਚ ਧਾਰਨ ਕੀਤੀ ਆ ਅਤੇ ਲੋਕ ਆਨੰਦ ਕਰ ਮਨ ਮਾਣਦੇ ਨੇ, ਬੋਟਿੰਗ ਕੀਤੀ ਜਾਂਦੀ ਆ। ਪੰਦਰਾਂ ਤੋਂ ਵੀਹ ਪਿੰਡ ਜਿਹੜੇ ਲੋਕ ਲੰਘ ਕੇ ਜਾਂਦੇ ਨੇ, ਪਰ ਅੱਜ ਵੀ ਕਿਤੇ ਸਰਕਾਰਾਂ ਵੱਲੋਂ ਇਹਨਾਂ ਨੂੰ ਪੁਲ ਬਣਾਉਣ ਵਾਸਤੇ ਕਿਹਾ ਗਿਆ ਸੀ, ਪਰ ਪਲ ਪੁਲ ਨਾ ਬਣਾਉਣ ਕਰਕੇ ਇਹਨਾਂ ਨੂੰ ਅੱਜ ਰਸਤੇ ਜਿਹੜੀ ਕਿ ਸਾਹਮਣਾ ਮੁਸ਼ਕਲ ਕਰਨਾ ਪੈਂਦਾ। ਤੁਸੀਂ ਦੇਖ ਸਕਦੇ ਹੋ।
ਸਰ, ਜੇ ਤੇ ਪੁਲ ਬਣ ਜਾਵੇ ਫਿਰ ਤੇ ਸਾਰਿਆਂ ਨੂੰ ਸਹੂਲਤ ਹੋ ਜਾਂਦੀ। ਇੱਦਾਂ ਤੇ ਬਹੁਤ ਮੁਸ਼ਕਿਲ ਹੈ ਜੀ। ਤੂਫਾਨ ਪੈ ਗਿਆ ਤਾਂ ਟੱਪਿਆ ਨਹੀਂ ਜਾਂਦਾ, ਬਾਰਿਸ਼ ਝੜੀ 'ਚ ਔਖਾ ਹੋ ਜਾਂਦਾ। ਬਾਕੀ ਰਾਤ ਬਰਾਤ ਨੂੰ ਜੇ ਕੋਈ ਬੰਦਾ ਪਿੰਡ 'ਚ ਬਿਮਾਰ ਹੋ ਜਾਂਦਾ, ਉਹ ਵੀ ਬਹੁਤ ਮੁਸ਼ਕਿਲ ਹੋ ਜਾਂਦਾ। ਉਹ ਫਿਰ ਬਾਇਆ ਚਾਲੀ ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ ਸਾਨੂੰ, ਚਾਲੀ ਕਿਲੋਮੀਟਰ।
ਵੀਹ ਰੁਪਏ ਜਿਹੜਾ ਇਸ ਦਾ ਕਿਰਾਇਆ ਵਾ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇਹਦੇ ਵਿੱਚ ਮੋਟਰਸਾਈਕਲ ਜਿਹੜਾ ਰੱਖ ਕੇ ਲਿਆ ਜਾ ਰਿਹਾ ਵਾ। ਜਾਮ ਜਿਹੜੀ ਆ ਜੋਖਮ 'ਚ ਪਾ ਕੇ ਇਹ ਲੋਕ ਸਫ਼ਰ ਕਰਦੇ ਨੇ। ਜੇਕਰ ਤੁਸੀਂ ਵਲ ਕੇ ਆਉਂਦੇ ਹੋ, ਉਹ ਕਿੰਨਾ ਕਿਲੋਮੀਟਰ ਪੈ ਜਾਂਦਾ ਪਿੰਡ ਤੁਹਾਡਾ?
ਸਾਡਾ ਪਿੰਡ ਚਾਲੀ ਕੁ ਪੈ ਜਾਂਦਾ।
ਪਾਣੀ ਭਰ ਜਾਂਦਾ boat 'ਚ, ਫਿਰ ਸਾਨੂੰ ਕੱਢਣਾ ਪੈਂਦਾ। ਜੇ ਨਹੀਂ ਕੱਢੀ ਡੁੱਬ ਜਾਂਦੀ ਹੈ, ਫਿਰ ਸਾਨੂੰ ਖਤਰਾ ਹੋ ਜਾਂਦਾ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤੋਂ ਸਫ਼ਰ ਕਰਦਿਆਂ ਨੂੰ ਇਸ ਚੀਜ਼ ਦਾ?
ਚਾਲੀ ਸਾਲ ਉਮਰ ਹੋ ਗਈ ਤੇ ਇੱਦਾਂ ਘੁੰਮਦੇ ਫਿਰਦੇ ਹੋ ਗਈ।
ਦੱਸੋ ਵੀ ਅ, ਕਿੰਨਾ ਚਿਰ ਹੋ ਗਿਆ ਤੁਹਾਨੂੰ ਜਿਹੜਾ ਅ, boat ਲੈ ਕੇ ਸਾਡਾ ਸਫ਼ਰ ਕਰਾਉਂਦਿਆਂ ਲੋਕਾਂ ਨੂੰ?
ਸਤਾਰਾਂ ਸਾਲ ਹੋ ਗਏ।
ਸਤਾਰਾਂ ਸਾਲ ਹੋ ਗਏ ਨੇ।
ਕਾਰ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਆਪਾਂ ਗੱਲ ਕੰਪੈਰੀਜ਼ਨ ਕਰ ਲੈਂਦੇ ਨਾ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਬਿਨ ਕਿਹਾ ਹੀ ਸਭ ਕੁਝ ਹੋ ਜਾਂਦਾ ਸੀਗਾ, ਤੇ ਅੱਜ ਤੇ ਇਹਨਾਂ ਦੇ ਤਰਲੇ ਲੈ ਲੈ ਮਰ ਜਾਓ, ਇਹਨਾਂ ਨੂੰ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ।
ਤੇ ਅਸੀਂ ਦੇਖਿਆ ਜੋ ਇਲੈਕਸ਼ਨ ਹੁੰਦੀ ਹੈ, ਵੋਟਾਂ ਹੁੰਦੀਆਂ, ਹੁਣ ਫਿਰ ਵੋਟਾਂ ਵਾ ਲੋਕ ਸਭਾ ਦੀਆਂ, ਤੇ ਇੱਥੇ ਆ ਕੇ ਵੋਟਾਂ ਮੰਗਦੇ ਹੋਗੇ, ਲੀਡਰ ਹੱਥ ਜੋੜਦੇ ਹੋਣਗੇ, ਬੜੇ ਵਾਅਦੇ ਕਰਦੇ ਹੋਣਗੇ ਵੀ ਤੁਹਾਨੂੰ ਪੁਲ ਬਣਾ ਕੇ ਦਿੱਤਾ ਜਾਊਗਾ, ਪਰ ਕਈ ਸਰਕਾਰਾਂ ਲੰਘ ਗਈਆਂ, ਹਜੇ ਤੱਕ ਪੁਲ ਹੀ ਨਹੀਂ ਬਣ ਸਕਿਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਸਰਕਾਰਾਂ ਦੇ ਲੱਗਦੇ ਨਹੀਂ, ਲਾਰੇ ਲੱਗਦੇ ਨੇ।
ਬਹੁਤ ਮਾੜੀ ਗੱਲ ਆ, ਸਰਕਾਰਾਂ ਡਰਾਮੇ ਕਰਨੇ ਹੁਣ ਆਣ ਕੇ ਲੀਡਰਾਂ ਨੇ ਵਿੱਚ ਕਿਸ਼ਤੀ ਦੇ ਵੜ ਕੇ ਤੇ ਉੱਥੇ ਖਲੋ ਕੇ ਫੋਟੋਆਂ ਲਵਾਈ ਜਾਣੀਆਂ, ਤੇ ਉਹ ਸਾਡੇ ਜਦੋਂ ਫੋਟੋਆਂ ਲਵਾ ਲਵਾ ਕੇ ਡਰਾਮੇ ਕਰੀ ਜਾਣੇ, ਉਹਨਾਂ ਨੇ ਡਰਾਮੇ ਬੰਦ ਕਰਨ। ਲੋਕਾਂ ਦੇ ਪੈਸੇ ਆ, ਟੈਕਸ ਦੇ ਪੈਸੇ ਆ, ਤੇ ਲਾ ਦਿਓ ਯਾਰ, ਫਿਰ ਕਿਹੜੀ ਗੱਲ ਆ। ਇੰਨੇ ਨੇ ਟੋਲ ਪਲਾਜ਼ੇ ਲਾ ਤੇ ਤੁਸੀਂ, ਤੇ ਉਹ ਉਹਨਾਂ ਦੀ ਬੁਨਿਆਦ ਵਧਾਈ ਜਾਂਦੇ ਤੇ ਇੱਕ ਪੁਲ ਬਣਾਉਣ 'ਚ ਕਿੱਡੀ ਕੁ ਵੱਡੀ ਗੱਲ ਆ। ਕਿਸ਼ਤੀਆਂ ਵੀ ਤੇ ਇੱਥੇ ਚਲਾ ਹੀ ਦਿੱਤੀਆਂ ਨਾ, ਆਪਾਂ ਠੇਕਾ ਦੇ ਦਿੱਤਾ ਉਹਨਾਂ ਨੂੰ, ਤੇ ਉਹ ਠੇਕੇ ਦੇ ਪੈਸੇ ਲਾ ਦਿਓ, ਪੁਲ ਬਣਾਉਣ 'ਚ ਕਿੱਡਾ ਕੁ ਕੰਮ ਹੈ। ਇਹਦੇ 'ਚ ਇੱਕ ਨਿੱਕਾ ਪੈਸਾ ਵੀ ਸਰਕਾਰ ਨੇ ਇੱਥੇ ਲਾਇਆ। ਇਹ ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਦਾਤ ਆ, ਇਹ ਜੋ ਕੁਛ ਵੀ ਹੈ ਕੁਦਰਤੀ ਆ, ਇਹਦੇ 'ਚ ਕਿਸੇ ਨੇ ਕੁਛ ਨਹੀਂ ਕੀਤਾ ਤੇ ਇੱਥੇ ਆਣ ਕੇ ਸਿਰਫ ਉਹਨਾਂ ਡੇਰਾ ਹੀ ਲਾਇਆ ਆਪਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ Punjab ਦੀ ਜੰਨਤ ਦੀਆਂ, ਜਿੱਥੇ ਕਿ ਲੋਕ Mini Goa ਦਾ ਵੀ ਜਿਹੜਾ ਜਾਣਿਆ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਕਿ Mini Goa ਵਾ, ਲੋਕ ਇੱਥੇ ਆਪਣੇ ਪਰਿਵਾਰਾਂ ਦੇ ਨਾਲ ਛੁੱਟੀਆਂ ਬਿਤਾਉਣ ਵਾਸਤੇ ਆਉਂਦੇ ਨੇ। ਟੂਰਿਸਟ ਹੱਬ ਬਣੀ ਹੋਈ ਆ, ਸੈਲਾਨੀ ਨੇ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆ ਕੇ ਜਿਹੜਾ ਕੀ ਆ ਆਨੰਦ ਮਾਣਦੇ ਨੇ। Mini Goa ਵੀ ਕਿਹਾ ਜਾਂਦਾ ਵਾ। ਜਿਹੜੇ ਵੀ ਕਿ ਲੋਕ ਡਲਹੌਜੀ, ਮੈਕਲੋਡਗੰਜ ਜਾਂਦੇ ਨੇ, ਪਰ ਉਹ ਰਸਤੇ 'ਚ ਜ਼ਿਆਦਾਤਰ ਇੱਥੇ ਖਲੋ ਕੇ ਜਾਂਦੇ ਨੇ। ਅਤੇ Mini Goa ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਜਿਹੜੀ ਇੱਕ ਝੀਲ ਆ, Mini Goa ਦੇ ਵਿੱਚ ਰੂਪ ਵਿੱਚ ਧਾਰਨ ਕੀਤੀ ਆ ਅਤੇ ਲੋਕ ਆਨੰਦ ਕਰ ਮਨ ਮਾਣਦੇ ਨੇ, ਬੋਟਿੰਗ ਕੀਤੀ ਜਾਂਦੀ ਆ। ਪਰ ਇਹ ਥੋੜ੍ਹੀ ਜਿਹੀ ਮੁਸ਼ਕਲ ਆ ਰਹੀ ਹੈ ਇੱਥੋਂ ਦੇ ਲਾਗੇ ਜਿਹੜੇ ਪਿੰਡਾਂ ਵਾਲਿਆਂ ਨੂੰ।
ਤੁਸੀਂ ਪਿੰਡਾਂ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਕਿ ਤੁਸੀਂ ਤਸਵੀਰ ਵਿੱਚ ਵੇਖ ਸਕਦੇ ਹੋ, ਇੱਥੋਂ ਜਿਹੜੇ ਕਿ ਸਾਹਮਣੇ ਪੰਦਰਾਂ ਤੋਂ ਵੀਹ ਪਿੰਡ ਜਿਹੜੇ ਲੋਕ ਲੰਘ ਕੇ ਜਾਂਦੇ ਨੇ, ਪਰ ਅੱਜ ਵੀ ਕਿਤੇ ਸਰਕਾਰਾਂ ਵੱਲੋਂ ਇਹਨਾਂ ਨੂੰ ਪੁਲ ਬਣਾਉਣ ਵਾਸਤੇ ਕਿਹਾ ਗਿਆ ਸੀ, ਪਰ ਪਲ ਪੁਲ ਨਾ ਬਣਾਉਣ ਕਰਕੇ ਇਹਨਾਂ ਨੂੰ ਅੱਜ ਰਸਤੇ ਜਿਹੜੀ ਕਿ ਸਾਹਮਣਾ ਮੁਸ਼ਕਲ ਕਰਨਾ ਪੈਂਦਾ। ਤੁਸੀਂ ਦੇਖ ਸਕਦੇ ਹੋ ਵੀ ਅੱਜ ਜਿਹੜਾ ਇਹਨਾਂ ਨੂੰ ਬੇੜੀ ਵਿੱਚੋਂ ਲੰਘ ਕੇ ਜਾਣਾ ਪੈਂਦਾ ਵਾ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਅ, ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਕੁਸ਼ਲ ਕੁਮਾਰ ਜੀ।
ਕੁਸ਼ਲ ਕੁਮਾਰ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਪਣੇ ਚਿੱਬੜ ਦੇ।
ਚਿੱਬੜ ਦੇ।
ਹਾਂਜੀ
ਤੇ ਮੈਨੂੰ ਦੱਸੋ ਵੀ ਸਫ਼ਰ ਕਿਸ ਤਰ੍ਹਾਂ ਤੈਅ ਕਰਦੇ ਹੋ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਉਂਕਿ ਜੇ ਇੱਧਰ ਦੀ ਲਾਈਨ ਦੇ ਹੋ ਫਿਰ ਕਿਸ ਤਰ੍ਹਾਂ ਪੁਲ ਬਣਿਆ ਜਾਂ ਕਿਸ ਤਰ੍ਹਾਂ ਲੰਘ ਕੇ ਜਾਂਦੇ ਹੋ?
ਸਰ, ਜੇ ਤੇ ਪੁਲ ਬਣ ਜਾਵੇ ਫਿਰ ਤੇ ਸਾਰਿਆਂ ਨੂੰ ਸਹੂਲਤ ਹੋ ਜਾਂਦੀ।
ਹੂੰ
ਇੱਦਾਂ ਤੇ ਬਹੁਤ ਮੁਸ਼ਕਿਲ ਹੈ ਜੀ। ਤੂਫਾਨ ਪੈ ਗਿਆ ਤਾਂ ਟੱਪਿਆ ਨਹੀਂ ਜਾਂਦਾ, ਬਾਰਿਸ਼ ਝੜੀ ਔਖਾ ਹੋ ਜਾਂਦਾ। ਬਾਕੀ ਰਾਤ ਬਰਾਤ ਨੂੰ ਜੇ ਕੋਈ ਬੰਦਾ ਪਿੰਡ 'ਚ ਬਿਮਾਰ ਹੋ ਜਾਂਦਾ, ਉਹ ਵੀ ਬਹੁਤ ਮੁਸ਼ਕਿਲ ਹੋ ਜਾਂਦਾ। ਉਹ ਫਿਰ ਬਾਇਆ ਚਾਲੀ ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ ਸਾਨੂੰ, ਚਾਲੀ ਕਿਲੋਮੀਟਰ।
ਚਾਲੀ ਕਿਲੋਮੀਟਰ ਤੇ ਮੈਨੂੰ ਦੱਸੋ ਵੀ ਇਹ ਕਿੰਨਾ ਚਿਰ ਸਫ਼ਰ ਹੋ ਗਿਆ, ਲੋ- ਰੋਜ਼ ਲੋਕ ਕਿੰਨੇ ਕੁ VOTING ਜਿਹੜੀ ਹੈ ਇੱਥੇ ਕੀ ਕਰਕੇ ਜਾਂਦੇ, ਰੋਜ਼ ਦੇ ਕਿੰਨੇ ਕੁ ਲੋਕ ਜਿਹੜੇ ਮੁਸਾਫਰ ਅ, ਜਿਹੜੇ ਪਿੰਡ ਜਿਹੜੇ ਲੰਘਦੇ ਨੇ, ਪੰਦਰਾਂ ਤੋਂ ਵੀਹ ਜਿਹੜੇ ਪਿੰਡ ਨੇ, ਕਿੰਨੇ ਕੁ ਲੋਕ ਸਫ਼ਰ ਕਰ ਜਾਂਦੇ ਨੇ boat ਦਾ?
ਦੋ ਢਾਈ ਸੌ ਬੰਦਾ ਤੇ ਅਪ ਡਾਊਨ ਕਰਦਾ ਕਰਦਾ ਜੀ। ਕੋਈ ਦਿਹਾੜੀ ਲਾਉਣ ਜਾ ਰਿਹਾ, ਕੋਈ ਬਿਮਾਰ ਦਵਾਈ ਲੈਣ ਜਾ ਰਿਹਾ, ਬਸ ਇੱਦਾਂ ਦੀ ਹੈਗੀ। ਜਾਂ ਬਾਕੀ ਕੋਈ ਸਕੂਲ ਦੇ ਬੱਚੇ ਜਾਂਦੇ ਆ ਬਸ। ਤੇ ਬਸ ਸਾਰੇ ਇਹੀ ਸਾਡੀ ਇਹੀ ਬੇਨਤੀ ਹੈ ਵੀ ਜਲਦੀ ਜਲਦੀ ਇੱਥੇ ਪੁਲ ਬਣਾਇਆ ਜਾਵੇ।
ਪਰ ਕਿਸ ਤਰ੍ਹਾਂ ਦੀ ਹੋ Mini Goa ਕਹਿਣ ਦਾ ਲੋਕ ਟੂਰਿਸਟ ਹੱਬ ਵੀ ਇਸੇ ਲੋਕ ਆਉਂਦੇ ਨੇ, ਸੈਲਾਨੀ ਦੂਰੋਂ ਦੂਰੋਂ ਆਉਂਦੇ ਨੇ, ਪਰ ਜਿਹੜੇ ਲਾਗੇ ਰਹਿੰਦੇ ਨੇ, ਖਾਸ ਕਰਕੇ Mini Goa ਦੇ ਜਿਹੜੇ ਪੰਦਰਾਂ ਵੀਹ ਪਿੰਡ ਨੇ, ਉਹਨਾਂ ਨੂੰ ਕਿਉਂ ਨਹੀਂ ਸਹੂਲਤ ਮਿਲ ਰਹੀ ਹੁਣ ਤੱਕ, ਕਿਉਂ ਨਹੀਂ ਜਿਹੜਾ ਪੁਲ ਬਣਾਇਆ ਜਾ ਰਿਹਾ?
ਸਰ ਜੀ, ਇਲੈਕਸ਼ਨ ਦੇ ਟਾਈਮ 'ਤੇ ਆ ਕੇ ਸਾਰੇ ਵਾਅਦੇ ਕਰੀ ਜਾਂਦੇ, ਜਦੋਂ ਇਲੈਕਸ਼ਨ ਹੋ ਜਾਂਦਾ ਉਦੋਂ ਫਿਰ ਕੋਈ ਨਹੀਂ ਇੱਧਰ ਆਉਂਦਾ।
ਹੂੰ ਹੂੰ
ਬਸ ਇਹੀ ਸਾਡੀ ਉਹ ਹੈ ਬੇਨਤੀ।
ਤੇ ਮੈਨੂੰ ਇਸ ਜਿਹੜਾ boat ਦਾ ਜਿਹੜਾ ਸਫ਼ਰ ਆ, ਇਹ ਜਿਹੜਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਵੀ ਇਹ ਕਿੰਨੇ ਕਿੰਨੇ ਟਾਈਮ ਜਿਹੜੀ boat ਚੱਲਦੀ ਆ, ਕਿਤੇ ਰਾਤ ਬਰਾਤੇ ਕੋਈ ਬਿਮਾਰ ਹੋ ਜੇ, ਮੰਨ ਲਓ ਕੋਈ ਰਾਤ ਨੂੰ ਦੋ ਵਜੇ ਬਿਮਾਰ ਹੋ ਜਾਂਦਾ, ਉਹਨੂੰ ਲਿਆਉਣ ਦਾ ਫਿਰ ਸਫ਼ਰ ਕਿਸ ਤਰ੍ਹਾਂ ਵਾ? ਚਾਲੀ ਕਿਲੋਮੀਟਰ ਵਲ ਕੇ ਜਾਂਦੇ ਹੋ ਕਿ ਜਾਂ boat ਦੇ ਰਾਹੀਂ ਰਾਤ ਲੈ ਕੇ ਆਉਂਦੇ ਹੋ?
ਨਹੀਂ ਸਰ, ਚਾਲੀ ਕਿਲੋਮੀਟਰ ਵਰਗੇ ਇਹਦਾ ਤੇ ਟਾਈਮ ਰੱਖਿਆ ਸਰਕਾਰ ਨੇ ਅੱਠ ਵਜੇ ਤੋਂ ਛੇ ਵਜੇ ਤੱਕ।
ਹੂੰ ਕੀ ਟਾਈਮ ਆ? ਛੇ ਵਜੇ ਤੱਕ।
ਹਾਂਜੀ ਹਾਂਜੀ
ਪਰ ਕੀ ਲੱਗਦਾ ਨਹੀਂ ਵੀ ਜੇਕਰ ਚਾਲੀ ਕਿਲੋਮੀਟਰ ਦੂਰ ਬੰਦਾ ਸਫ਼ਰ ਤੈਅ ਕਰਕੇ ਜਾਊਗਾ, ਰੱਬ ਨਾ ਕਰੇ ਕਿਸੇ ਮਰੀਜ਼ ਦੀ ਕੋਈ ਜਾਨ ਵੀ ਜਾ ਸਕਦੀ ਕਿਸੇ ਤਰ੍ਹਾਂ ਦੀ?
ਸਰ ਜੀ, ਸਾਡੇ ਕੁਛ ਮਰੀਜ਼ ਰਸਤੇ ਹੀ ਦਮ ਤੋੜ ਜਾਂਦੇ ਤੇ ਬਾਕੀ ਤੁਹਾਨੂੰ ਖੁਦ ਪਤਾ ਵੀ ਚਾਲੀ ਕਿਲੋਮੀਟਰ ਪਹੁੰਚਦੇ ਪਹੁੰਚਦੇ ਮਰੀਜ਼ ਦਾ ਕੀ ਹਾਲ ਹੁੰਦਾ, ਤੇ ਬਾਕੀ ਉੱਧਰੋਂ ਖਰਚਾ ਬਹੁਤ ਪੈਂਦਾ ਗੱਡੀਆਂ ਦਾ ਜੀ।
ਹੂੰ ਕੀ ਹਾਲ ਹੁੰਦਾ। ਹੂੰ
ਸ- ਇਹ ਬਾਕੀ ਸਾਰੇ ਪਿੰਡ ਗਰੀਬ ਬੰਦੇ ਹੈਗੇ ਸਾਰੇ ਇੱਧਰ ਹੀ, ਜਿਹੜੇ ਕਿ ਸੱਠ ਪਰਸੈਂਟ ਗਰੀਬ ਹੈਗੇ ਇੱਧਰ, ਜਿਹੜੇ ਦਿਹਾੜੀ ਲਾ ਕੇ ਆਪਣਾ ਟਾਈਮ ਕੱਢਦੇ ਪਏ ਤੇ ਬੱਚਿਆਂ ਨੂੰ ਔਖੇ ਪਾਲਦੇ।
ਬਿਲਕੁਲ ਜੀ, ਤੁਹਾਡੀ ਬਿਲਕੁਲ ਜੀ, ਬਿਲਕੁਲ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਜਿਹੜਾ ਬੋਰਡ ਲੈ ਕੇ ਆ ਰਿਹਾ, ਸਰਕਾਰੀ ਬੋਰਡ ਆ, ਵੀਹ ਰੁਪਏ ਜਿਹੜਾ ਇਸ ਦਾ ਕਿਰਾਇਆ ਵਾ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇਹਦੇ ਵਿੱਚ ਮੋਟਰਸਾਈਕਲ ਜਿਹੜਾ ਰੱਖ ਕੇ ਲਿਆ ਜਾ ਰਿਹਾ ਵਾ। ਜਾਮ ਜਿਹੜੀ ਆ ਜੋਖਮ 'ਚ ਪਾ ਕੇ ਇਹ ਲੋਕ ਸਫ਼ਰ ਕਰਦੇ ਨੇ, ਤੈਅ ਕਰਦੇ ਨੇ। ਸਕੂਲ ਦੇ ਬੱਚੇ, ਰਿਸ਼ਤੇਦਾਰ, ਭੈਣ ਭਰਾ ਉਹ ਜਿਹੜੇ ਉੱਥੋਂ ਲੰਘਦੇ ਨੇ। ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਕਹਿਣਾ ਵੀ ਚਾਲੀ ਕਿਲੋਮੀਟਰ ਸਫ਼ਰ ਤੈਅ ਜਾ ਕੇ ਵਲ ਕੇ ਜਾਣਾ ਪਊਗਾ ਜਾਂ ਫਿਰ boat ਰਾਹੀਂ ਜਾਣਾ ਪਊਗਾ। ਪਰ boat ਦਾ ਜਿਹੜਾ ਟਾਈਮ ਆ, ਉਹ ਜਿਹੜਾ ਵਕਤ, ਛੋਟੇ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਆ, ਸਕੂਲ ਦੇ ਬੱਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਅ, ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਪ੍ਰਿਆ।
ਸੁਪ੍ਰਿਆ, ਅ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੈਂ ਸਾਹਮਣੇ ਫੰਗੋਤੇ ਪਿੰਡ ਦੀ।
ਮੈਨੂੰ ਦੱਸੋ ਵੀ ਅ, ਜੇਕਰ ਸ- ਸਫ਼ਰ ਦੀ ਗੱਲ ਕਰੀਏ, ਜੇਕਰ ਤੁਸੀਂ ਵਲ ਕੇ ਆਉਂਦੇ ਹੋ, ਉਹ ਕਿੰਨਾ ਕਿਲੋਮੀਟਰ ਪੈ ਜਾਂਦਾ ਪਿੰਡ ਤੁਹਾਡਾ?
ਸਾਡਾ ਪਿੰਡ ਚਾਲੀ ਕੁ ਪੈ ਹੀ ਜਾਂਦਾ।
ਹਾਂ।
ਹਾਂਜੀ।
ਤੇ ਜਿਹੜਾ boat ਦੀ ਮੰਨ ਲਓ ਪ੍ਰੋਬਲਮ ਆ ਜਾਏ, ਕਿਤੇ ਮੀਂਹ ਆ ਜਾਏ, ਕੋਈ ਮੁਸ਼ਕਲ ਆ ਜਾਏ, ਫਿਰ ਸਕੂਲੋਂ ਛੁੱਟੀ ਕਰਨੀ ਪੈਂਦੀ ਕਿ ਜਾਂ boat ਰਾਹੀਂ ਜਾਣਾ ਦਿੰਦੇ ਹੋ?
ਫਿਰ ਕਰਨੀ ਪੜਤੀ ਹੈ ਛੁੱਟੀ।
ਹੂੰ ਤੇ ਕੀ ਲੱਗਦਾ ਨਹੀਂ, ਡਰ ਨਹੀਂ ਲੱਗਦਾ ਕਿਤੇ boat 'ਚ ਨੁਕਸਾਨ ਹੋ ਜਾਏ, ਜਾਂ ਅਸੀਂ ਦੇਖਦੇ ਕਈ ਅ, ਜ਼ਿਆਦਾ boat ਭਰ ਜੇ, ਕਿਤੇ ਰੱਬ ਨਾ ਕਰੇ ਕੋਈ ਘਟਨਾ ਹੋ ਜਾਏ ਫਿਰ?
ਹਾਂਜੀ।
डर तो लगता है, पर अब स्कूल भी नहीं छोड़ सकते ना।
ਸਰਕਾਰ ਨੂੰ ਮੰਗ ਕੀਤੀ ਇਸ ਚੀਜ਼ ਦੀ ਵੀ ਇੱਥੇ ਪੁਲ ਬਣਾਉਣਾ ਚਾਹੀਦਾ ਵਾ, ਪੁਲ ਦੀ ਬਹੁਤ ਲੋੜ ਆ।
की तो है, पता नहीं आगे बनेगा कि नहीं।
ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬੱਚੇ ਜਿਹੜੇ ਨੇ ਅ, ਆਪਣੀਆਂ ਜਾਨ ਜੋਖਮ 'ਚ ਪਾ ਕੇ ਜਿਹੜਾ ਸਕੂਲ ਜਾਂਦੇ ਨੇ।
हाँ जी।
ਅੱਜ ਵੀ ਕਿਤੇ ਪਛੜਿਆ ਪਿੰਡ ਕਹਿ ਸਕਦੇ ਆ ਜਿਹੜਾ ਕਿ Mini Goa, ਜਿਹੜਾ ਕਿ ਲੋਕਾਂ ਦੇ ਵਿੱਚ ਫੇਮਸ ਆ। ਲੋਕ ਸੈਲਾਨੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ, ਪਰ ਕਿਤੇ ਕਿਤੇ ਹਜੇ ਵੀ ਜਿਹੜਾ ਇਹ ਜਾਨ ਜੋਖਮ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਮੋਟਰਸਾਈਕਲ ਲੱਦ ਕੇ ਲਿਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਤਸਵੀਰਾਂ ਨੇ Mini Goa ਦੀਆਂ, ਪਰ ਅੱਜ ਵੀ ਜਿਹੜੇ ਪੰਦਰਾਂ ਤੋਂ ਵੀਹ ਪਿੰਡ ਜਿਹੜੇ ਨੇ ਉਹ ਵਾਂਝੇ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, boat ਲੰਘ ਕੇ ਜਿਹੜਾ ਕਿ ਆਇਆ ਜਾਂਦਾ ਵਾ ਅਤੇ ਨਾਲ ਦੀ ਨਾਲ ਇਸ ਤਰ੍ਹਾਂ ਨੂੰ ਲੰਘਾਇਆ ਜਾਂਦਾ ਹੈ। ਤੇ ਹੁਣ ਗੱਲਬਾਤ ਕਰਾਂਗੇ ਇਸ boat ਦੇ ਵਿੱਚ ਬਹਿ ਕੇ ਉਹਨਾਂ ਪਰਿਵਾਰਾਂ ਦੇ ਨਾਲ ਜਿਹੜੇ ਕਿ ਪਰਿਵਾਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ Mini Goa ਦੇ ਨਾਲ ਜਿਹੜਾ ਜਾਣਿਆ ਜਾਂਦਾ ਵਾ ਇਹ ਇਲਾਕਾ, ਤੇ ਲੋਕ ਜਿਹੜੇ ਇੱਥੇ ਟੂਰਿਸਟ ਹੱਬ ਵੀ ਆਉਂਦੇ ਨੇ, ਪਰ ਕਦੀ ਝਾਤ ਨਹੀਂ ਮਾਰੀ ਉਹਨਾਂ ਪਰਿਵਾਰਾਂ ਦੀ, ਉਹਨਾਂ ਪਿੰਡਾਂ ਦੀ ਜਿਹੜੇ ਕਿ Mini Goa ਦੇ ਪ- ਪਿੱਛੇ ਜਾ ਕੇ ਰਹਿੰਦੇ ਨੇ। ਗੱਲਬਾਤ ਕਰਾਂਗੇ ਉਹਨਾਂ ਪਰਿਵਾਰਾਂ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਅੰਜੂ ਰਾਣੀ।
ਹਾਂਜੀ ਰਾਣੀ ਜੀ, ਅ, ਕਿੱਥੋਂ ਆਏ ਸੀ ਤੇ ਹੁਣ ਕਿੱਥੇ ਤੁਸੀਂ ਵਾਪਸ ਜਾ ਰਹੇ ਹੋ?
ਹੁਣ ਅਸੀਂ ਮਾਪਿਆਂ ਤੋਂ ਆਏ ਹਾਂ ਤੇ ਆਪਣੇ ਸਹੁਰਿਆਂ ਦੇ ਪਿੰਡ ਜਾਣ ਡੇ ਹਾਂ।
ਹੂੰ ਤੇ ਕਿਹੜੀ ਜਗ੍ਹਾ ਤੁਸੀਂ ਆਏ ਜੀ?
ਹੁਣ ਬਮਿਆਲ ਤੋਂ ਆਏ ਹਾਂ।
ਅੱਛਾ।
ਹਾਂਜੀ, ਤੇ ਚਿੱਬੜ ਜਾਣ ਡੇ ਹਾਂ।
ਤੇ ਮੈਨੂੰ ਇਸ ਚਿੱਬੜ ਪਿੰਡ ਤੁਸੀਂ ਜਾਂਦੇ ਹੋ, ਸਫ਼ਰ ਤੁਸੀਂ ਕਰਦੇ ਹੋ ਤੈਅ ਕਰਦੇ ਹੋ, ਇਸੇ ਤਰ੍ਹਾਂ ਸਫ਼ਰ ਤੈਅ ਕਰਦੇ ਹੋ boat ਦੇ ਰਾਹੀਂ ਕਿ ਜਾਂ ਬੱਸਾਂ ਰਾਹੀਂ ਕਰਦੇ ਹੋ?
ਜ਼ਿਆਦਾ boat ਦੇ ਰਾਹੀਂ ਕਰਦੇ ਹਾਂ।
ਤੇ ਮੈਨੂੰ ਦੱਸੋ, ਤੁਹਾਡਾ ਜੋ ਵਿਆਹ ਆਇਆ ਸੀ ਉਦੋਂ ਵੀ boat ਰਾਹੀਂ ਬਰਾਤ ਗਈ ਸੀ ਕਿ ਜਾਂ ਬੱਸ ਰਾਹੀਂ ਗਈ ਸੀ?
ਬੱਸ 'ਤੇ ਗਏ ਸੀ।
ਬੱਸ ਤੇ ਗਏ ਸੀ, ਠੀਕ ਹੈ।
ਹਾਂਜੀ।
ਤੇ ਕਦੀ ਡਰ ਨਹੀਂ ਆਉਂਦਾ ਇਸ ਚੀਜ਼ ਨੂੰ ਲੈ ਕੇ ਵੀ ਸਫ਼ਰ ਬੜਾ ਤੈਅ ਕਰਨਾ ਵਾ, ਕਦੀ boat ਨੁਕਸਾਨ ਹੋ ਸਕਦਾ ਇਸ ਚੀਜ਼ ਨੂੰ ਲੈ ਕੇ?
ਡਰ ਤਾਂ ਲੱਗਦਾ ਹੈ, ਪਰ ਮਜਬੂਰੀ ਮਜਬੂਰੀ ਕਾਰਨ ਟੱਪਣੇ ਪੈਂਦਾ ਇੱਧਰੋਂ, ਉੱਧਰੋਂ ਦੂਰ ਪੈਂਦਾ ਹੈ।
ਹੂੰ ਹੂੰ ਕਿੰਨੇ ਕਿਲੋਮੀਟਰ ਪੈ ਜਾਂਦਾ ਉਧਰੋਂ?
ਉੱਧਰੋਂ ਚਾਲੀ ਪੰਤਾਲੀ ਕਿਲੋਮੀਟਰ ਪੈ ਜਾਂਦਾ।
ਠੀਕ ਹੈ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਪਰਿਵਾਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਜਿਹੜੇ ਕਿ ਲੋਕ ਇਸ ਜਿਹੜੀ ਕੀ ਹੈਗੀ ਆ ਗੋਆ ਉਹ ਝੀਲ ਜਿਹੜੀ ਉਸ ਤੋਂ ਪਾਰ ਰਹਿੰਦੇ ਨੇ, ਪੰਦਰਾਂ ਤੋਂ ਵੀਹ ਪਿੰਡ ਨੇ, ਉਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਬੇਟਾ, ਮੈਨੂੰ ਦੱਸੋ ਵੀ, ਅ, ਤੁਹਾਡਾ ਜਿਹੜਾ ਪਿੰਡ ਆ ਕਿੰਨੀ ਦੂਰ ਪਿੰਡ ਇੱਥੋਂ ਹੈਗਾ?
यहाँ से कि यहाँ से मेरा तो सामने है, इसका थोड़ी आगे है।
ਜਾਂ ਸੇ ਹੂੰ ਤੇ ਮੈਨੂੰ ਦੱਸੋ ਵੀ ਸਫ਼ਰ ਤੁਸੀਂ ਤੈਅ ਕਰਦੇ ਹੋ, ਕਿਹੜੀ ਕਲਾਸ ਵੀ ਪੜ੍ਹਦੇ ਹੋ ਸਕੂਲ 'ਚ?
और ट्वेल्थ।
ਤੇ ਕਿੰਨੀ ਕਲਾਸ ਤੁਸੀਂ ਸ਼ੁਰੂ ਕਰਤਾ ਸੀ ਸਫ਼ਰ ਜਿਹੜਾ ਆਪਣਾ ਇੱਧਰੋਂ ਤੈਅ ਕਰਨਾ ਦਰਿਆ ਲਈ?
शुरू से ही, स्टार्टिंग से ही यहीं से आते हैं।
ਹੂੰ ਤੇ ਮੈਨੂੰ ਦੱਸੋ, ਕੋਈ ਡਰ ਨਹੀਂ ਆਉਂਦਾ ਇਹ ਚੀਜ਼ ਨੂੰ ਲੈ ਕੇ?
जी।
ਕਦੀ ਮਾਂ-ਬਾਪ ਤੁਹਾਡੇ ਫਿਕਰ ਕਰਦੇ ਹੋਣ ਵੀ ਬੱਚੇ ਲੇਟ ਹੋ ਗਏ ਨੇ, ਆਏ ਨਹੀਂ ਆ, ਕਦੀ ਹਾਦਸਾ ਨਹੀਂ ਹੋਇਆ ਜੇ ਰੱਬ ਨਾ ਕਰੇ ਕਿਸੇ ਚੀਜ਼ ਨੂੰ boat ਨੂੰ ਲੈ ਕੇ?
हादसे पे तो अब बात नहीं करेंगे, पर हाँ लेट हो जाते हैं तो फ़िक्र तो होती है कि आए नहीं अभी तक।
ਹੂੰ
साथ में यहाँ टूरिस्ट प्लेस बहुत ज़्यादा है, ऊपर से फिर लड़कियों का आना जाना भी थोड़ा मुश्किल रहता है।
ਹੂੰ
शाम के टाइम पे थोड़ी प्रॉब्लम आ जाती है अगर एक दिन लेट घर पहुंच जाए तो, उसकी वजह से।
ਹੂੰ ਬਿਲਕੁਲ ਜੀ, ਹੋਰ ਵੀ ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਅ, ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਸੂਜਲ।
ਸੂਜਨ ਜੀ, ਅ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਲੱਸ ਟੂ ਕਲਾਸ ਮੇਂ ਚਿੱਬੜ।
ਚਿੱਬੜ ਪਿੰਡ ਦੇ। ਤੇ ਮੈਨੂੰ ਦੱਸੋ ਵੀ ਜਿਹੜਾ ਸਫ਼ਰ ਤੁਸੀਂ ਤੈਅ ਕਰਦੇ ਹੋ ਅ, ਅ, ਗੋਆ ਝੀਲ ਰਾਹੀਂ, ਤੇ ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਇਹਦੇ?
ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ ਹਾਂਜੀ।
ਪਾਣੀ ਭਰ ਜਾਂਦਾ boat 'ਚ, ਫਿਰ ਸਾਨੂੰ ਕੱਢਣਾ ਪੈਂਦਾ।
ਹੂੰ
ਜੇ ਨਹੀਂ ਕੱਢੀ ਡੁੱਬ ਜਾਂਦੀ ਹੈ, ਫਿਰ ਸਾਨੂੰ ਖਤਰਾ ਹੋ ਜਾਂਦਾ।
ਹੂੰ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਬੱਚੇ ਜਿਹੜੇ ਨੇ ਉਹਨਾਂ ਨੂੰ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਹੁਣ ਗੱਲਬਾਤ ਕਰਾਂਗੇ ਭਾਈ ਸਾਹਿਬ ਦੇ ਨਾਲ ਵੀ। ਅ, ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ, ਕਿਹੜੇ ਪਿੰਡ ਦੇ ਹੋ?
ਮੈਂ ਪਿੰਡ ਪਤਰਾਲੋਂ ਤੋਂ।
ਮਦਰਾਲਾ ਤੋਂ। ਮੈਨੂੰ ਦੱਸੋ ਵੀ ਅ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤੋਂ ਸਫ਼ਰ ਕਰਦਿਆਂ ਨੂੰ ਇਸ ਚੀਜ਼ ਨੂੰ?
ਚਾਲੀ ਸਾਲ ਉਮਰ ਹੋ ਗਈ ਤੇ ਇੱਦਾਂ ਘੁੰਮਦੇ ਫਿਰਦੇ ਹੋ ਗਈ ਤੇ।
ਹਾਂ, ਇਹਦਾ boat ਤੇ ਸਫ਼ਰ ਕਰਦੇ ਨੂੰ ਚਾਲੀ ਸਾਲ ਹੋ ਗਏ ਆ।
ਹਾਂਜੀ। boat ਤੇ ਹੁੰਦੀ ਹੈ ਜ਼ਿਆਦਾ, ਉੱਧਰੋਂ ਦੂਰ ਪੈਂਦਾ ਨਾ, ਇੱਧਰੋਂ ਨੇੜੇ ਪੈ ਜਾਂਦਾ।
ਹੂੰ ਹਾਂ। ਤੇ ਮੈਨੂੰ ਦੱਸੋ ਵੀ ਸਰਕਾਰਾਂ ਆਉਂਦੀਆਂ ਨੇ ਵੋਟਾਂ ਲੈਣ ਵਾਸਤੇ, ਅੱਗੇ ਫਿਰ ਵੋਟਾਂ ਲੈਣ ਵਾਸਤੇ ਆਉਣਾ, ਕਦੀ ਗੱਲਬਾਤ ਨਹੀਂ ਕੀਤੀ ਵੀ ਪੰਦਰਾਂ ਵੀਹ ਪਿੰਡਾਂ ਨੂੰ ਰਾਹ ਜਾਂਦਾ ਵਾ ਤੇ ਇੱਥੇ ਪੁਲ ਬਣਾਇਆ ਜਾਵੇ?
ਜਦੋਂ ਵੋਟਾਂ ਪੈਣੀਆਂ ਪੰਜ ਸਾਲ ਬਾਅਦ, ਹੁਣ ਵੀ ਮੁੜ ਕੇ ਵੋਟਾਂ ਪੈਣੀਆਂ ਨਾ, ਤੇ ਹੁਣ ਵੀ ਉਹਨਾਂ ਮੰਗ ਕਰਨੀ ਹੈ, ਕੋਈ ਗੱਲ ਨਹੀਂ ਤੁਹਾਡਾ ਪੁਲ ਬਣਾ ਦੇਂਗੇ। ਬਨੋ ਤਾਂ ਖੰਨੇ ਵਾਰੀ ਮਨਜ਼ੂਰ ਹੋਇਆ ਪੁਲੇ ਵੀ ਛੋਟੀ ਗੱਡੀ, ਕਾਰ, ਮੋਟਰਸਾਈਕਲ ਵਗੈਰਾ ਤੁਹਾਡਾ ਪੁਲ ਬਣਾ ਦੇਣਾ, ਲੰਘ ਜਾਊਗਾ ਵੀ। ਤਾਂ ਮੁੜ ਕੇ ਉਹ ਵਿਚਾਰਾ ਉਹ ਉਹਦੇ ਉਹਦਾ ਛੱਡ ਗਿਆ, ਉਹਦੇ ਬਾਅਦ ਮੁੜ ਕੇ ਦੇਖਿਆ ਕਿ ਇਹਨੇ ਸਰਕਾਰ ਨੂੰ ਹੀ ਆਈ ਹੋਰ ਕਿ ਹੁਣ ਸਰਕਾਰ ਆ ਰਹੀ ਹੈ ਤਾਂ ਮੁੜ ਕੇ ਮੰਗਾ ਕਰੇ ਪੁਲ ਬਣਾ ਦੇ, ਪੁਲ ਛੋਟਾ ਪੁਲ ਬਣ ਜਾਏ ਤਾਂ ਆਉਣ ਜਾਣ ਵਾਸਤੇ ਸੁਵਿਧਾ ਠੀਕ ਹੈ ਸਾਨੂੰ ਉਹਦੇ ਤੋਂ।
ਤੇ ਮੈਨੂੰ ਹੁਣ ਹੁਣ ਫਿਰ ਵੋਟਾਂ ਪੈਣ ਵਾਲੀਆਂ ਵਾ, ਹੁਣ ਫਿਰ ਸਰਕਾਰ ਫਿਰ ਉਹ ਤੁਹਾਡੇ ਘਰੇ ਆ ਕੀ ਵੋਟਾਂ ਮੰਗਣ ਵਾਸਤੇ ਆਉਣਗੇ, ਕੀ ਕਹੋਗੇ ਉਹਨਾਂ ਨਾਲ?
ਕਹਿਣਾ ਕੀ ਹੋਣਾ, ਉਹੀ ਕਹਿਣਾ ਲੋਕੀ ਨੇ ਆ ਕੇ ਵੀ ਸਾਡਾ ਪੁਲ ਬਣਾ ਦਿੱਤਾ ਜਾ ਵੀ ਇੱਧਰ ਟੱਪਣ ਵਾਸਤੇ ਸਾਨੂੰ ਠੀਕ ਰਹਿਣਾ ਵੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦਾ ਕਹਿਣਾ ਵੀ ਲਾਰੇ ਲਾਏ ਜਾ ਰਹੇ ਨੇ ਸਿਰਫ, ਨਾ ਕਿ ਵੋਟਾਂ ਬਣਾਈ ਜਾ ਰਹੀਆਂ, ਲਾਰੇ ਲਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹ boat ਜਿਹੜੀ ਆ ਪਾਣੀ ਦੀ ਜਿਹੜੀ ਕਿ boat ਇਹ ਭਰ ਚੁੱਕੀ ਆ, ਕਿਤੇ ਕਿਤੇ ਖਤਰਾ ਜਿਹੜਾ ਇਹ ਜਿਹੜੀ ਕਿ ਜਾਨਾਂ ਨੂੰ ਖਤਰਾ ਵੀ ਹੋ ਸਕਦਾ ਵਾ, ਜਿਹੜੇ ਬੱਚੇ ਜਾਂ ਪਰਿਵਾਰ ਜਿਹੜੇ ਇਹਨਾਂ ਵਿੱਚ ਬਹਿੰਦੇ ਨੇ। ਅਤੇ Punjab ਸਰਕਾਰ ਕੋਲ ਮੰਗ ਕਰਦੇ ਨੇ ਵੀ ਇਹਨਾਂ ਨੂੰ ਜਿਹੜਾ ਜਲਦ ਤੋਂ ਜਲਦ ਜਿਹੜੇ ਕਿ ਪੁਲ ਬਣਾ ਦਿੱਤਾ ਜਾਵੇ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਕਿ boat ਚਲਾਉਣ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਇਹ ਲੋਕਾਂ ਨੂੰ ਜਿਹੜਾ ਇਸ ਰਸਤੇ ਤੋਂ ਦੂਜੇ ਰਸਤੇ ਲੈ ਕੇ ਆ ਰਹੇ ਨੇ। ਗੱਲਬਾਤ ਕਰਾਂਗੇ ਭਾਈ ਸਾਹਿਬ ਦੇ ਨਾਲ ਵੀ। ਤੁਸੀਂ ਦੇਖ ਸਕਦੇ ਹੋ ਹੁਣੇ ਹੁਣੇ boat 'ਚੋਂ ਪਾਣੀ ਵੀ ਕੱਢਿਆ ਵਾ। ਹਾਂਜੀ ਭਾਈ, ਥੱਲੇ ਆ ਜਾਓ ਮਾੜਾ ਜਿਹਾ। ਅ, ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪੱਪੀ।
ਪੱਪੀ ਜੀ, ਮੈਨੂੰ ਦੱਸੋ ਵੀ ਅ, ਕਿੰਨਾ ਚਿਰ ਹੋ ਗਿਆ ਤੁਹਾਨੂੰ ਜਿਹੜਾ ਅ, boat ਲੈ ਕੇ ਸਾਡਾ ਸਫ਼ਰ ਕਰਾਉਂਦਾ ਲੋਕਾਂ ਨੂੰ?
ਸਤਾਰਾਂ ਸਾਲ ਹੋ ਗਏ।
ਸਤਾਰਾਂ ਸਾਲ ਹੋ ਗਏ ਨੇ। ਮੈਨੂੰ ਦੱਸੋ ਇੰਨੀਆਂ ਸਰਕਾਰਾਂ ਆਈਆਂ ਸਤਾਰਾਂ ਸਾਲ 'ਚ, ਕਿਉਂ ਨਹੀਂ ਹੁਣ ਤੱਕ ਪੁਲ ਬਣ ਸਕਿਆ ਤੇ ਕਿੰਨੇ ਪਿੰਡਾਂ ਨੂੰ ਰਾਹ ਜਾਂਦਾ ਜਿਹੜਾ ਪਿਆ?
ਤੇ ਪਿੰਡ ਤਾਂ ਬੜੇ ਨੇ ਸਰ ਜੀ, ਦਸ ਪੰਦਰਾਂ ਪਿੰਡ ਨੇ, ਹੁਣ ਹੈ ਤਾਂ ਸਰਕਾਰ ਦੇ ਕੰਮ ਨਾਲ ਅਸੀਂ ਤਾਂ ਬਣਾ ਹੀ ਨਹੀਂ ਸਕਦੇ ਸੀ।
ਹੂੰ ਤੇ ਮੈਨੂੰ ਦੱਸੋ ਰੋਜ਼ ਦੇ ਕਿੰਨੇ ਲੋਕ ਸਫ਼ਰ ਕਰ ਲੈਂਦੇ ਨੇ ਤੁਹਾਡੀ boat ਵਿੱਚ?
ਟੱਪ ਜਾਂਦਾ ਸੌ ਕੁ ਬੰਦਾ।
ਸੌ ਕੁ ਬੰਦਾ ਕਰ ਲੈਂਦਾ। ਤੇ ਮੈਨੂੰ ਦੱਸੋ ਉਹ 'ਚ ਕਿਹੜੇ ਕਿਹੜੇ ਲੋਕ ਹੁੰਦੇ ਨੇ, ਬੱਚੇ ਹੁੰਦੇ ਨੇ, ਦਿਹਾੜੀਦਾਰ ਹੁੰਦੇ ਨੇ ਜਾਂ ਕੌਣ ਕੌਣ ਹੁੰਦੇ ਨੇ ਲੋਕ ਉਹ 'ਚ?
ਤੇ ਸਭ ਬੱਚੇ ਨੇ ਸਕੂਲ ਦੇ ਤੇ ਦਿਹਾੜੀਦਾਰ ਹੀ ਨੇ।
ਹੂੰ ਸਾਨੂੰ ਵੀ ਪਤਾ ਲੱਗਾ ਵੀ ਜਿਹੜੇ ਬੱਚੇ ਸਕੂਲ ਜਾਂਦੇ ਨੇ ਤੁਸੀਂ ਉਹਨਾਂ ਕੋਲ ਬਿਲਕੁਲ ਪੈਸਾ ਨਹੀਂ ਲੈਂਦੇ, ਉਹਨਾਂ ਨੂੰ ਫ੍ਰੀ ਲੰਘਾਉਂਦੇ ਹੋ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਇਹਦੇ 'ਚ ਕੋਈ ਪੈਸਾ ਨਹੀਂ ਲੈਂਦੇ ਬੱਚੇ ਦਾ।
ਹੂੰ ਤੇ ਦੂਸਰੇ ਜਿਹੜੇ ਆਮ ਜਿਹੜਾ ਲੋਕ ਲੰਘਦੇ ਨੇ ਟੂਰਿਸਟ ਜਾਂ ਹੋਰ ਜਿਹੜੇ ਪਿੰਡਾਂ ਵਾਲੇ ਲੰਘਦੇ, ਉਹਨਾਂ ਕੋਲ ਕਿੰਨਾ ਕਿਰਾਇਆ ਲਿਆ ਜਾਂਦਾ?
ਹਾਂਜੀ। ਦਸ ਰੁਪਏ।
ਦਸ ਰੁਪਏ। ਤੇ ਕੀ ਲੱਗਦਾ ਵੀ ਦਸ ਵੀਹ ਰੁਪਏ ਦੇ ਨਾਲ ਤੁਹਾਡਾ ਗੁਜ਼ਾਰਾ ਹੋ ਜਾਂਦਾ, ਪਰਿਵਾਰ ਦੀ ਪਾਲਣ ਪੋਸ਼ਣ ਹੋ ਜਾਂਦਾ ਪਰਿਵਾਰ ਨਾਲ?
ਤੇ ਕੀ ਕਰਨਾ ਭਾਜੀ, ਟਪਾਣੇ ਤਾਂ ਹੈ ਨੀ ਬੰਦੇ, ਹੁਣ ਕੀ ਕਰੀਏ?
ਹੂੰ
ਇੱਦਾਂ ਚਾਲੀ ਪੰਜਾਹ ਰੁਪਏ ਖਰਚ ਕੇ ਖਾਂਦਾ ਪਰ ਦਨੇਰੇ।
ਹੂੰ ਤੇ ਮੈਨੂੰ ਦੱਸੋ ਟਾਈਮਿੰਗ ਕੀ ਆ ਲੰਘਣ ਦੀ, ਡੇ- ਜੋ ਡੇਲੀ ਸਫ਼ਰ ਕਰਦੇ ਹੋ, ਕੀ ਕੀ ਟਾਈਮ ਦਿੱਤਾ ਜਾਂਦਾ?
ਟਾਈਮ ਸਵੇਰੇ ਚੱਲਦੇ ਸੱਤ ਵਜੇ ਤੋਂ ਸ਼ਾਮਾਂ ਛੇ ਵਜੇ ਤੱਕ।
ਛੇ ਵਜੇ ਤੱਕ। ਤੇ ਮੰਨ ਲਓ ਜੇ ਕੋਈ ਕਿਸੇ ਨੇ ਦਸ ਵਜੇ ਰਾਤ ਰੱਦ ਨਾ ਕਰੇ, ਕਿਸੇ ਨੂੰ ਮੁ- ਮੁਸ਼ਕਿਲ ਆ ਜਾਏ, ਕੋਈ ਬਿਮਾਰ ਹੋ ਜਾਏ, ਕੋਈ ਦਸ ਵਜੇ ਲੈ ਕੇ ਜਾਣਾ ਪਵੇ, ਤੇ ਕਿਸ ਤਰ੍ਹਾਂ ਦੇ ਦਿਓ, ਕੀ ਹਾਲਾਤ ਫਿਰ ਕਿਹਦੇ ਕੋਲ ਜਾਂਦੇ ਹੋ?
ਦਸ ਵਜੇ ਦਾ ਫਿਰ ਦਨੇਰਾ ਪਾਇਆ, ਦਨੇਰਾ ਹੀ ਹੈ।
ਕੀ ਲੱਗਦਾ ਨਹੀਂ ਦਰਿਆ ਵਾਇਆ ਜਿਹੜਾ ਉਹ ਦੂਰ ਪੈਂਦਾ ਵਾ, ਚਾਲੀ ਕਿਲੋਮੀਟਰ ਸਫ਼ਰ ਆ, ਰਾਹ 'ਚ ਕਿਤੇ ਹਾਦਸਾ ਹੋ ਸਕਦਾ, ਕਿਤੇ ਨੁਕਸਾਨ ਵੀ ਹੋ ਸਕਦਾ ਮਰੀਜ਼ ਦਾ?
ਤੇ ਉਹਦੇ 'ਚ ਕੀ ਕਰ ਸਕਦੇ ਹਾਂ ਅਸੀਂ?
ਹੂੰ
ਉਹ ਰਾਤ ਦੀ ਡਿਊਟੀ ਤਾਂ ਸਾਡੀ ਵੀ ਹੈਨੀ।
ਹੂੰ ਠੀਕ ਹੈ। ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ, ਕਿੰਨੀਆਂ ਮੁਸ਼ਕਲਾਂ ਨਾਲ ਸਾਹਮਣਾ ਕਰਨਾ ਪਿਆ। ਤੇ ਹੁਣ ਗੱਲਬਾਤ ਕਰਾਂਗੇ ਸੋਨੂੰ ਜੰਡਿਆਲਾ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਹੀ ਖਾਸ ਕਰਕੇ ਅੰਮ੍ਰਿਤਸਰ ਦੀਆਂ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਅੱਜ ਗੋਆ ਝੀਲ ਦੇ ਮੁੱਦਿਆਂ ਤੇ ਵੀ ਲੈ ਕੇ ਆਏ ਨੇ ਸਾਨੂੰ, ਗੱਲਬਾਤ ਕਰਾਂਗੇ ਸੋਨੂੰ ਜੰਡਿਆਲਾ ਜੀ ਨਾਲ। ਸੋਨੂੰ ਜੰਡਿਆਲਾ ਜੀ, ਏਡੀ ਦੂਰ ਸਫ਼ਰ ਤੈਅ ਕਰ ਲਿਆ ਜੀ। ਪਹਿਲਾਂ ਤੇ ਅੰਮ੍ਰਿਤਸਰ ਸਾਹਿਬ ਦੇ ਗੁਰੂ ਰਾਮਦਾਸ ਦੀ ਨਗਰੀ ਤੇ ਲੋਕਾਂ ਦੇ ਮਸਲਿਆਂ ਤੱਕ ਕਰਦੇ ਸੀ, ਮੁੱਦੇ ਚੁੱਕਦੇ ਸੀ, ਅੱਜ ਗੋਆ ਝੀਲ ਤੇ ਆ ਗਏ ਹੋ। ਕਿਸ ਤਰ੍ਹਾਂ ਦੇਖਦੇ ਹੋ ਝੀਲ ਨੂੰ ਲੈ ਕੇ, ਤੁਹਾਨੂੰ ਇਹਦੇ ਬਾਰੇ ਕਿਹਨੇ ਜਾਗਰੂਕ ਕਰਾਇਆ?
ਭਾਜੀ, ਮੈਂ ਇੱਥੇ ਆਉਂਦਾ ਰਹਿੰਦਾ ਵਾਂ ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਹੀ ਸਰਕਾਰ ਨੂੰ ਬੜੀ ਬੇਨਤੀ ਕੀਤੀ ਸੀਗੀ ਵੀ ਇਹਨੂੰ ਟੂਰਿਸਟ ਪਲੇਸ ਬਣਾਇਆ ਜਾਵੇ। ਔਰ ਇਹ ਰਣਜੀਤ ਸਾਗਰ ਡੈਮ ਆ, ਨਾਲ ਹੀ ਸਾਡੇ ਇੱਥੇ ਬਹੁਤ ਸਾਰੇ Punjab 'ਚ ਹੀ ਆਪਾਂ ਤੇ ਅਸੀਂ ਜ- ਦੇਖੋ ਜਿੱਥੇ ਦੇਸ਼ਾਂ ਵਿਦੇਸ਼ਾਂ 'ਚ ਹੋਰ ਬਾਹਰ ਘੁੰਮਣ ਜਾਂਦੇ ਆ ਨਾ, ਤੇ ਫੋਰਨ ਨੂੰ ਘੱਟ ਨਹੀਂ ਆ, ਉਹਦੇ ਨਾਲੋਂ ਵੱਧ ਹੀ ਹੋਊਗਾ। Punjab ਦੇ ਵਿੱਚ ਇੰਨਾ ਸੋਹਣਾ ਪਲੇਸ ਆ, ਇਹਨੂੰ ਟੂਰਿਸਟ ਪਲੇਸ ਤੇ ਬਣਾਤਾ ਔਰ ਇੱਥੇ ਸਭ ਤੋਂ ਵੱਡਾ ਇੱਕ ਪਹਿਲੂ ਵਿਖਾਤਾ, ਬਾਹਰੋਂ ਬਾਹਰੋਂ ਲੋਕੀ ਘੁੰਮ ਕੇ ਚੱਲ ਜਾਂਦੇ, ਇੱਥੇ ਦਿਖਾਤਾ ਕਿ ਉੱਥੇ ਘੁੰਮਣ ਲਈ Mini Goa ਕਹਿ ਦਿੰਦੇ ਆ। ਬਲੌਕਰ ਆਉਂਦੇ ਆ, ਹੋਰ ਵੀਰ ਸਾਡੇ ਆਉਂਦੇ ਜਿਹੜੇ ਵਿਖਾ ਕੇ ਚੱਲ ਜਾਂਦੇ। ਔਰ ਬੇਹੱਦ ਇੱਥੇ ਉਦੋਂ ਦੁੱਖ ਲੱਗਦਾ ਜਦੋਂ ਆਣ ਕੇ ਇੱਥੋਂ ਦੇ ਹਾਲਾਤ ਜਿਹੜੇ ਆ, ਮੈਂ ਕਈ ਵਾਰੀ ਅੱਗੇ ਵੀ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਇਹ ਪਿੰਡਾਂ ਵਾਲੇ ਜਿਹੜੇ ਆ ਨਾ, ਇਹ ਵਿਚਾਰੇ ਬੜੇ ਲੰਮੇ ਸਮੇਂ ਤੋਂ ਤਕਲੀਫਾਂ ਦਾ ਸਾਹਮਣਾ ਕਰਨ ਡਿਆ। ਤੇ ਇੱਥੋਂ ਇੱਕ ਬੇੜੀ ਜਾਂਦੀ ਆ ਪਰਲੇ ਬੰਨੇ ਮੋਟਰਸਾਈਕਲ ਲੈ ਕੇ, ਤੇ ਜੇ ਕੋਈ ਉੱਧਰ ਨਾਲ ਜਿਹੜੇ ਸਕੂਲ ਦੇ ਬੱਚੇ ਆ, ਪਿੰਡ ਵਾਲੇ ਆ, ਪੰਦਰਾਂ ਵੀਹ ਪਿੰਡ ਆ ਉੱਧਰ, ਉਹਨਾਂ ਨੂੰ ਲੈ ਕੇ ਆਉਂਦੇ ਤੇ ਉੱਧਰੋਂ ਜਾਂਦੇ ਆ। ਤੇ ਮੈਨੂੰ ਕਈ ਵਾਰੀ ਮੈਂ ਇਹ ਚੀਜ਼ ਵੇਖੀ ਵੀ ਔਰ ਮੈਨੂੰ ਕਈ ਵੀਰਾਂ ਨੇ ਵੀ ਕਿਹਾ ਵੀ ਭਾਜੀ ਇਹਦੇ ਬਾਰੇ ਵੀ ਗੱਲ ਕਰੋ। ਤੇ ਜਿੱਥੇ ਮੈਂ Punjab ਦਾ ਹੋਣ ਦੇ ਨਾਤੇ Punjab ਦੇ ਮੁੱਦਿਆਂ ਤੇ ਅਸੀਂ ਗੱਲ ਕਰਦੇ ਹਾਂ, ਤੇ ਇਹ ਵੀ Punjab ਦਾ ਇੱਕ ਬਹੁਤ ਵੱਡਾ ਮੁੱਦਾ, ਜਿੱਥੇ ਅਸੀਂ ਕਹਿੰਦੇ ਸਾਡਾ ਦੇਸ਼ ਆਜ਼ਾਦ ਹੋ ਗਿਆ ਤੇ ਜਿੱਥੇ ਅਸੀਂ ਕਹਿੰਦੇ ਵੀ ਇਹ ਸਾਡਾ ਟੂਰਿਸਟ ਪਲੇਸ ਆ, ਬਹੁਤ ਹੀ ਨੇਚਰ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰ ਅਸੀਂ ਨੇਚਰ ਨੂੰ ਕੁਝ ਨਹੀਂ ਦੇ ਸਕੇ। ਇੱਕ ਤੇ ਅਸੀਂ ਰੁੱਖ ਵੱਢ ਤੇ ਤੇ ਉੱਥੋਂ ਅਸੀਂ ਵੇਖਣ ਕਿ ਉਹਨੇ ਪਹਾੜਾਂ 'ਚ ਰੁੱਖ, ਪਰ ਸਾਡੇ Punjab 'ਚ ਹੀ ਬਹੁਤ ਕੁਛ ਆ। ਜੇਕਰ ਅਸੀਂ ਆਪਣੇ Punjab ਦੀ ਗੱਲ ਕਰੀਏ ਤੇ ਖੂਬਸੂਰਤ ਜਿਹੜੀਆਂ ਛੱਲਾਂ ਵੱਜ ਰਹੀਆਂ Punjab 'ਚ ਹੀ ਆ, ਇਹ ਕੋਈ ਗੋਆ ਨਹੀਂ, ਬੰਬੇ ਨਹੀਂ।
ਪਰ ਸੋਨੂੰ ਭਾਈ, ਮੈਂ ਤੁਹਾਡੀ ਗੱਲ ਕੱਟਣਾ ਚਾਹਾਂਗਾ। ਇੱਕ ਬੰਨੇ Punjab ਸਰਕਾਰ ਕਹਿੰਦੀ ਆ ਵੀ Punjab ਕਹਿੰਦੇ ਵੀ ਤਰੱਕੀਆਂ ਦੇ ਰਾਹਾਂ ਤੇ ਆ, ਕਹਿੰਦੇ ਵੀ ਸਮਾਰਟ ਸਿਟੀ ਬਣਾਉਣ ਦੀ ਗੱਲ ਕਰਦੇ ਨੇ। ਅਸੀਂ ਦੇਖਿਆ ਅੱਜ ਵੀ ਇਹ ਜਿਹੜਾ ਪੰਦਰਾਂ ਤੋਂ ਵੀਹ ਪਿੰਡ ਜਿਹੜੇ ਨੇ ਇੱਕ ਪੁਲ ਦੇ ਵਾਸਤੇ ਜਿਹੜਾ ਤਰਸ ਰਹੇ ਨੇ। ਕਹਿੰਦੇ ਪਿਛਲੇ ਪੰਦਰਾਂ ਤੋਂ ਵੀਹ ਸਾਲਾਂ ਤੋਂ ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਇਹਨਾਂ ਵਿਚਾਰਿਆਂ ਨੂੰ ਅੱਜ ਤੱਕ ਕੋਈ ਪੁਲ ਨਸੀਬ ਨਹੀਂ ਹੋਇਆ। ਸਰਕਾਰ ਨੇ ਟੂਰਿਸਟ ਹੱਬ ਬਣਾ ਤਾ, ਗੋਆ ਝੀਲ ਬਣਾ ਤੀ, ਪਰ ਇਹਨਾਂ ਨੂੰ ਪੁਲ ਨਸੀਬ ਨਹੀਂ ਹੋਇਆ। ਉਹਨਾਂ ਦਾ ਕਹਿਣਾ ਵੀ ਚਾਲੀ ਕਿਲੋਮੀਟਰ ਸਫ਼ਰ ਜਿਹੜਾ ਵਲ ਕੇ ਜਾਂਦੇ ਨੇ। ਕਾਹਦੇ ਅਸੀਂ ਲੱਗਦੇ ਆ ਵੀ Punjab ਜਿਹੜਾ ਤਰੱਕੀਆਂ ਦੇ ਰਾਹ ਤੇ ਆ?
ਸਭ ਤੋਂ ਪਹਿਲਾਂ ਤੇ ਮੈਂ ਇਹ ਦੱਸਦਾ ਤੁਹਾਨੂੰ ਵੀ ਇਹ ਜਿਹੜੀ ਝੀਲ ਹੈ ਪ੍ਰਮਾਤਮਾ ਨੇ ਬਣਾਈ, ਸਰਕਾਰ ਨੇ ਕੁਛ ਨਹੀਂ ਬਣਾਇਆ ਇੱਥੇ। ਸਰਕਾਰ ਨੇ ਤੇ ਬਸ ਇੱਥੇ ਆਪਣਾ ਡੇਰਾ ਲਾਇਆ ਆਣ ਕੇ ਤੇ ਠੇਕੇ ਤੇ ਦੇਤਾ। ਸਰਕਾਰ ਨੇ ਜਿਹੜੀਆਂ ਕਿਸ਼ਤੀਆਂ ਛੱਡੀਆਂ ਵਿੱਚ ਇਹਦਾ ਚਾਰ ਸੌ ਪੰਜ ਸੌ ਰੁਪਈਆ ਕਿਰਾਇਆ ਵਾ। ਇਹ ਸਰਕਾਰ ਠੇਕਾ ਲੈਣ ਦੀ, ਬਾਹਰ ਪਾਰਕਿੰਗ ਦਾ ਠੇਕਾ ਲੈਣ ਦੀ। ਸਰਕਾਰ ਨੇ ਜੇ ਲਾਉਣਾ ਇੱਥੇ ਤੇ ਪੁਲ ਬਣਾਵੇ, ਲੋਕਾਂ ਨੂੰ ਸਹੂਲਤਾਂ ਦੇਵੇ ਸਰਕਾਰ। ਮਤਲਬ ਸਰਕਾਰ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਆਪਾਂ ਗੱਲ ਕੰਪੈਰੀਜ਼ਨ ਕਰ ਲੈਂਦੇ ਨਾ ਜਦੋਂ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਬਿਨ ਕਿਹਾ ਹੀ ਸਭ ਕੁਝ ਹੋ ਜਾਂਦਾ ਸੀਗਾ, ਤੇ ਅੱਜ ਤੇ ਇਹਨਾਂ ਦੇ ਤਰਲੇ ਲੈ ਲੈ ਮਰ ਜਾਓ, ਇਹਨਾਂ ਨੂੰ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ। ਉਹ ਬਾਪੂ ਬਜ਼ੁਰਗ ਵਿਚਾਰਾ ਕਹਿੰਦਾ ਸਤਾਰਾਂ ਸਾਲ ਤੋਂ ਮੈਂ ਬੇੜੀ ਚਲਾਉਣ ਡਿਆ, ਸਕੂਲ ਦੇ ਬੱਚਿਆਂ ਕੋਲ ਮੈਂ ਪੈਸੇ ਨਹੀਂ ਲੈਂਦਾ। ਤੇ ਕਈ ਵਿਚਾਰੀਆਂ ਭੈਣਾਂ ਜਿਹੜੇ ਕਹਿੰਦੇ ਵੀ ਕਿਸੇ ਵੇਲੇ ਕੋਈ ਪ੍ਰੋਬਲਮ ਹੋ ਜੇ, ਕੋਈ ਬਿਮਾਰ ਹੋ ਜੇ, ਤੇ ਕਹਿੰਦੇ ਵੀ ਸਾਨੂੰ ਚਾਲੀ ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਵਾ। ਜੇਕਰ ਇੱਥੇ ਰਾਤ ਨੂੰ ਆਉਣ ਜਾਣ ਨੂੰ ਲੱਗਿਆ ਹੀ ਕਈਆਂ ਦੀ ਮੌਤ ਹੋ ਜਾਂਦੀ ਰਸਤੇ 'ਚ ਹੀ, ਦਮ ਤੋੜ ਜਾਂਦੇ।
ਉਹ ਸੁਣ ਜੀ ਨਾਲੇ ਕਹੀਏ ਪੰਦਰਾਂ ਤੋਂ ਵੀਹ ਪਿੰਡਾਂ ਦੀ ਪੰਚਾਇਤ ਬਣਦੀ ਆ ਇੱਥੇ, ਪਿੰਡ ਜਿਹੜੇ ਨੇ ਪੰਦਰਾਂ ਤੋਂ ਵੀਹ ਪਿੰਡ ਨੇ, ਬੜੇ ਸਰਪੰਚ ਵੀ ਹੋਣਗੇ, ਪੰਚਾਇਤਾਂ ਬਣਦੀਆਂ ਹੋਣਗੀਆਂ। ਤੇ ਅਸੀਂ ਦੇਖਿਆ ਜਦੋਂ ਇਲੈਕਸ਼ਨ ਹੁੰਦੀ ਹੈ, ਵੋਟਾਂ ਹੁੰਦੀਆਂ, ਹੁਣ ਫਿਰ ਵੋਟਾਂ ਵਾ ਲੋਕ ਸਭਾ ਦੀਆਂ, ਤੇ ਇੱਥੇ ਆ ਕੇ ਵੋਟਾਂ ਮੰਗਦੇ ਹੋਣਗੇ ਲੀਡਰ, ਹੱਥ ਜੋੜਦੇ ਹੋਣਗੇ, ਬੜੇ ਵਾਅਦੇ ਕਰਦੇ ਹੋਣਗੇ ਵੀ ਤੁਹਾਨੂੰ ਪੁਲ ਬਣਾ ਕੇ ਦਿੱਤਾ ਜਾਊਗਾ, ਪਰ ਕਈ ਸਰਕਾਰਾਂ ਲੰਘ ਗਈਆਂ, ਹਜੇ ਤੱਕ ਪੁਲ ਹੀ ਨਹੀਂ ਬਣ ਸਕਿਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਸਰਕਾਰਾਂ ਦੇ ਲੱਗਦੇ ਨਹੀਂ ਲਾਰੇ ਲੱਗਦੇ ਨੇ।
ਬਹੁਤ ਮਾੜੀ ਗੱਲ ਆ, ਸਰਕਾਰਾਂ ਡਰਾਮੇ ਕਰਨੇ ਹੁਣ ਆਣ ਕੇ ਲੀਡਰਾਂ ਨੇ ਵਿੱਚ ਕਿਸ਼ਤੀ ਦੇ ਵੜ ਕੇ ਤੇ ਉੱਥੇ ਖਲੋ ਕੇ ਫੋਟੋਆਂ ਲਵਾਈ ਜਾਣੀਆਂ, ਤੇ ਉਹ ਸਾਡੇ ਜਦੋਂ ਫੋਟੋਆਂ ਲਵਾ ਲਵਾ ਕੇ ਡਰਾਮੇ ਕਰੀ ਜਾਣੇ ਉਹਨਾਂ ਨੇ। ਡਰਾਮੇ ਬੰਦ ਕਰਨ। ਲੋਕੀ ਕੰਮ ਮੰਗਦੇ, ਚੰਮ ਨਹੀਂ ਮੰਗਦੇ। ਕੰਮ ਕਰੋਗੇ ਤੇ ਚੰਗੇ ਰਹੋਗੇ। ਵੇਖੋ ਜਿੱਥੇ ਪੰਦਰਾਂ ਵੀਹ ਪਿੰਡਾਂ ਦੀਆਂ ਪੰਚਾਇਤਾਂ ਲੋਕ ਹੀ ਆ ਨਾ, ਇਹ ਸਾਡੇ Punjab ਦਾ ਇੱਕ ਹਿੱਸਾ ਵਾ। ਤੇ ਮੈਂ ਤੇ ਸਰਕਾਰ ਨੂੰ ਬੇਨਤੀ ਕਰੂੰਗਾ, ਇਹ ਤੋਂ ਇਲਾਵਾ kendra sarkar ਨੂੰ ਬੇਨਤੀ ਕਰੂੰਗਾ, ਹੋਰ ਵੀ ਜਿਹੜੇ ਨੁਮਾਇੰਦੇ ਆ ਸਾਡੇ, ਚਾਹੇ ਹੁਣ ਕੋਈ ਵੀ ਬਣਦਾ ਜਿਹੜਾ ਜਿੱਤਦਾ, ਭਰਾਓ ਇਹਨਾਂ ਦਾ ਪੰਦਰਾਂ ਵੀਹ ਪਿੰਡਾਂ ਦਾ ਜਿਹੜਾ ਸੋਚੋ, ਇਹ ਵਿਚਾਰਿਆਂ ਦਾ ਜੀਵਨ ਜਿਹੜਾ ਵਾ ਉਹ ਵੇਖੋ। ਇੱਥੇ ਜਿੱਥੇ ਇੱਕ ਬੰਨੇ ਲੋਕੀ ਘੁੰਮਣ ਆਉਂਦੇ ਆ, ਦੂਜੇ ਬੰਨੇ ਦਾ ਤੁਸੀਂ ਪਹਿਲੂ ਵੇਖੋ ਵੀ ਉਹ ਪੰਦਰਾਂ ਵੀਹ ਪਿੰਡਾਂ ਨੂੰ ਸੁੱਖ ਦੇ ਦਈਏ ਇੱਕ ਆਪਾਂ। ਇਹ ਕਿਹੜੇ ਘਰੋਂ ਪੈਸੇ ਲਾਉਣੇ, ਲੋਕਾਂ ਦੇ ਪੈਸੇ ਆ, ਟੈਕਸ ਦੇ ਪੈਸੇ ਆ, ਤੇ ਲਾ ਦਿਓ ਯਾਰ, ਫਿਰ ਕਿਹੜੀ ਗੱਲ ਆ। ਇੰਨੇ ਨੇ ਟੋਲ ਪਲਾਜ਼ੇ ਲਾ ਤੇ ਤੁਸੀਂ, ਤੇ ਉਹ ਉਹਨਾਂ ਦੀ ਬੁਨਿਆਦ ਵਧਾਈ ਜਾਂਦੇ ਤੇ ਇੱਕ ਪੁਲ ਬਣਾਉਣ 'ਚ ਕਿੱਡੀ ਕੁ ਵੱਡੀ ਗੱਲ ਆ। ਕਿਸ਼ਤੀਆਂ ਵੀ ਤੇ ਇੱਥੇ ਚਲਾ ਹੀ ਦਿੱਤੀਆਂ ਨਾ ਆਪਾਂ, ਉਹ ਠੇਕਾ ਦੇ ਦਿੱਤਾ ਉਹਨਾਂ ਨੂੰ, ਤੇ ਉਹ ਠੇਕੇ ਦੇ ਪੈਸੇ ਲਾ ਦਿਓ, ਪੁਲ ਬਣਾਉਣ 'ਚ ਕਿੱਡਾ ਕੁ ਕੰਮ ਆ। ਇੱਥੇ ਤੇ ਵੇਖੋ ਆਉਣ ਨੂੰ ਇੱਥੇ ਹੁਣ ਬੜੇ ਬੜੇ ਜਿਹੜੇ ਮਿਨਿਸਟਰ ਵੀ ਆਉਂਦੇ ਨੇ, ਹੋਰ ਵੀ ਲੀਡਰ ਆਉਂਦੇ ਨੇ, ਉਹ ਸਿਰਫ ਗੱਲਾਂ ਨਾ ਪੋਸਟਰਾਂ ਤੱਕ ਹੀ ਸੀਮਿਤ ਰਹਿ ਜਾਂਦੀਆਂ। ਪਰ ਇਹ ਜੋ ਕੁਛ ਆ ਸਾਨੂੰ ਨੇਚਰ ਨੇ ਦਿੱਤਾ, ਇਹਦੇ ਵਿੱਚ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਆ। ਇਹਦੇ 'ਚ ਇੱਕ ਨਿੱਕਾ ਪੈਸਾ ਵੀ ਸਰਕਾਰ ਨੇ ਇੱਥੇ ਲਾਇਆ। ਇਹ ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਦਾਤ ਆ। ਇਹ ਜੋ ਕੁਛ ਵੀ ਹੈ ਕੁਦਰਤੀ ਆ, ਇਹਦੇ 'ਚ ਕਿਸੇ ਨੇ ਕੁਛ ਨਹੀਂ ਕੀਤਾ। ਤੇ ਇੱਥੇ ਆਣ ਕੇ ਸਿਰਫ ਉਹਨਾਂ ਡੇਰਾ ਹੀ ਲਾਇਆ ਆਪਣਾ ਵੀ ਆਹ ਜੀ ਹੈਗਾ ਵਾ ਪ੍ਰੋਜੈਕਟ, ਤੇ ਉਹਦੇ ਲਈ ਸੈਲਾਨੀ ਜਿਹੜੇ ਘੁੰਮਣ ਆਉਣ ਡੇ। ਹੁਣ ਤੁਸੀਂ ਦੇਖੋ ਕਿੰਨਾ ਸੋਹਣਾ ਪਾਣੀ, ਸਾਫ਼ ਪਾਣੀ ਆ। ਜੇਕਰ ਤੁਸੀਂ ਇਹ ਸਾਫ਼ ਪਾਣੀ ਵੇਖੋ ਤੇ ਇੰਨਾ ਕੁ ਸਾਫ਼ ਪਾਣੀ, ਤੇ ਇੱਥੇ ਜਿਹੜੇ ਲੋਕ ਆ ਪੜ੍ਹੇ ਲਿਖੇ ਆਉਂਦੇ ਵਿਚਾਰੇ, ਹੋਰ ਵੀ ਵੀਰ ਆਉਂਦੇ ਜਿਹੜੇ, ਮੈਂ ਬੇਨਤੀ ਕਰੂੰਗਾ ਕਿ ਭਰਾਓ ਇਹ ਨੇਚਰ ਨੂੰ ਆਪਾਂ ਸਾਂਭ ਕੇ ਰੱਖਣਾ, ਇੱਥੇ ਗੰਦਗੀ ਨਹੀਂ ਪਾਉਣੀ, ਕਿਉਂਕਿ ਇੰਨਾ ਸੋਹਣਾ ਜਿਹੜਾ ਵਾਤਾਵਰਨ ਆ ਨਾ ਸਾਨੂੰ, ਇਹ ਸਾਡੇ Punjab 'ਚ ਪਹਿਲਾਂ ਉੱਧਰ ਵੀ ਹੁੰਦਾ ਸੀਗਾ ਸ਼ਹਿਰਾਂ 'ਚ ਵੀ, ਉਹ ਅਸੀਂ ਆਪ ਹੀ ਖਰਾਬ ਕਰ ਲਿਆ। ਤੇ ਇਹ ਜਿਹੜਾ ਕੁਦਰਤ ਦਾ ਖੂਬਸੂਰਤ ਨਜ਼ਾਰਾ, ਇਹਨੂੰ ਸਾਂਭ ਕੇ ਰੱਖਿਆ। ਹੁਣ ਤੁਹਾਨੂੰ ਪਾਣੀ ਦਿਖਾ ਦਿੰਦਾ ਮੈਂ, ਪਾਣੀ ਦੇਖੋ ਕਿੰਨਾ ਸਾਫ਼ ਆ।
ਬਿਲਕੁਲ, ਤੁਸੀਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪਾਣੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ ਕਿਸ ਤਰ੍ਹਾਂ ਜਿਹੜਾ ਪਾਣੀ ਜਿਹੜਾ ਇੰਨਾ ਕੁ ਸਾਫ਼ ਆ, ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਜਿਹੜਾ ਨੀਲਾ ਪਾਣੀ, ਹਰਾ ਪਾਣੀ ਜਿਹੜਾ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਸਾਫ਼ ਦਿਖਾਈ ਦੇ ਰਿਹਾ ਵਾ ਅਤੇ ਪਾਣੀ ਦੀਆਂ ਛੱਲਾਂ ਜਿਹੜੀਆਂ ਨੇ ਉਹ ਵੱਜ ਰਹੀਆਂ ਨੇ। ਬਿਲਕੁਲ ਜੀ, ਬਿਲਕੁਲ।
ਇਹ ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ। ਤੇ ਪਾਣੀ ਤੇ ਬਾਣੀ, ਪਾਣੀ ਦੀ ਗਹਿਰਾਈ 'ਚ ਜਾਓਗੇ ਡੁੱਬ ਜਾਓਗੇ। ਤੁਸੀਂ ਪਰਮਾਤਮਾ ਦਾ ਨਾਮ ਲਿਆ ਕਰੋ ਤੇ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਿਆ ਕਰੋ, ਜਿੰਨਾ ਤੁਹਾਨੂੰ ਇੰਨੇ ਸੋਹਣਾ ਨੇਚਰ ਦਿੱਤਾ, ਇਹਨੂੰ ਸਾਂਭ ਕੇ ਰੱਖੋ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੋਨੂ ਜੰਡਿਆਲਾ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਜਿਹੜੇ ਕਿ ਅੰਮ੍ਰਿਤਸਰ ਗੁਰੂ ਰਾਮਦਾਸ ਦੀ ਨਗਰੀ 'ਚ ਰਹਿੰਦੇ ਨੇ ਤੇ ਅੰਮ੍ਰਿਤਸਰ ਦੇ ਜਿਹੜੇ ਕਿ ਮੁੱਦੇ ਜਿਹੜੇ ਕਿ ਹਮੇਸ਼ਾ ਚੁੱਕਦੇ ਰਹਿੰਦੇ ਨੇ। ਤੁਸੀਂ ਦੇਖਿਆ ਅੰਮ੍ਰਿਤਸਰ ਦੀਆਂ ਪੁਰਾਣੀਆਂ ਵਿਰਾਸਤਾਂ ਨੂੰ ਲੈ ਕੇ ਜਿਹੜਾ ਕਿ ਸੋਨੂ ਜੰਡਿਆਲਾ ਅਕਸਰ ਜਿਹੜੇ ਕਿ ਸੰਜੀਦ ਰਹਿੰਦੇ ਨੇ। ਅੱਜ ਇੱਥੇ ਧਾਰ ਤੇ ਲੈ ਕੇ ਆਏ ਨੇ, ਜਿਹੜੇ ਕਿ ਪਠਾਨਕੋਟ ਤੋਂ ਤੀਹ ਚਾਲੀ ਕਿਲੋਮੀਟਰ ਦੂਰ ਆ ਅਤੇ ਟੂਰਿਸਟ ਹੱਬ ਵੀ ਆ, ਜਿਹਨੂੰ Mini Goa ਵੀ ਕਿਹਾ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਵੀ ਇੱਥੋਂ ਦੀਆਂ ਤਸਵੀਰਾਂ ਜਿਹੜੀਆਂ ਨੇ ਕਈ ਵਾਰੀ ਲੋਕਾਂ ਨੇ ਦਿਖਾਈਆਂ ਹੋਣਗੀਆਂ ਤੁਹਾਨੂੰ Mini Goa ਦੀਆਂ, ਜਿਹੜੀ ਕਿਥੇ ਇੱਥੇ ਝੀਲ ਬਣੀ ਹੋਈ ਆ, ਪਰ ਇਹਦੀ ਅਸਲ ਵਿੱਚ ਜਿਹੜੀ ਕਹਾਣੀ ਆ, ਅਸਲ ਜਿਹੜੀ ਸੱਚ ਆ, ਜਿਹੜੀਆਂ ਮੁਸ਼ਕਲਾਂ ਵਾ, ਉਹ ਲੋਕਾਂ ਨੂੰ ਕਦੀ ਨਹੀਂ ਜਾਗਰੂਕ ਕਰੀਆਂ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੀ ਇੱਕ boat ਲਗਾਈ ਗਈ ਆ, ਉਹ boat ਦਸ ਦਸ ਰੁਪਏ ਲੈ ਕੇ ਜਿਹੜੀ ਕਿ ਦੂਸਰੇ ਪਿੰਡਾਂ ਨੂੰ ਜਿਹੜਾ ਕਿ ਰਸਤਾ ਇੱਥੋਂ ਦੋ ਕਿਲੋਮੀਟਰ ਸਾਹਮਣੇ ਦਿਖਾ ਰਹੇ ਉਹ ਸਾਹਮਣੇ, ਅਤੇ ਦਸ ਦਸ ਰੁਪਏ ਲੈ ਕੇ ਜਿਹੜਾ ਕਿ ਪੰਦਰਾਂ ਤੋਂ ਵੀਹ ਪਿੰਡਾਂ ਨੂੰ ਜਿਹੜਾ ਕਿ ਉਹ boat ਮਿਲਾਉਂਦੀ ਆ। ਪਰ ਅੱਜ ਤੱਕ ਇਹਨਾਂ ਨੂੰ ਇਹੋ ਤਰਾਸਦੀ ਆ ਇਸ ਪਿੰਡਾਂ ਦੀ ਅਜਿਹੇ ਵੀ ਅੱਜ ਤੱਕ ਇਹਨਾਂ ਪਿੰਡਾਂ ਨੂੰ ਅੱਜ ਤੱਕ ਨਾ ਤੇ ਕੋਈ ਇਹਨਾਂ ਨੂੰ ਪੁਲ ਮਿਲ ਸਕਿਆ। ਅੱਜ ਵੀ ਇਹਨਾਂ ਦਾ ਕਹਿਣਾ ਵੀ ਲੀਡਰ ਆਉਂਦੇ ਨੇ, ਵਾਅਦੇ ਕਰਕੇ ਚਲੇ ਜਾਂਦੇ ਨੇ ਵੀ ਸਰਕਾਰਾਂ ਆਉਣਗੀਆਂ, ਤੁਹਾਨੂੰ ਜਿਹੜਾ ਕਿ ਪੁਲ ਬਣਾ ਕੇ ਦਿੱਤਾ ਜਾਊ, ਪਰ ਅੱਜ ਤੱਕ ਕਿਸੇ ਨੇ ਇਹਨਾਂ ਨੂੰ ਪੁਲ ਨਹੀਂ ਬਣਾ ਕੇ ਦਿੱਤਾ। ਅੱਜ ਤੱਕ ਲਾਰਿਆਂ ਵਿੱਚ ਹੀ ਦੇਖਿਆ ਹੋਇਆ। ਹੁਣ ਦੇਖਣਾ ਹੈਗਾ ਵੀ ਲੋਕ ਸਭਾ ਦੀ ਇਲੈਕਸ਼ਨ ਫੇਰ ਨੇੜੇ ਆ ਰਹੀ ਆ, ਲੀਡਰ ਫੇਰ ਇਹਨਾਂ ਘਰਾਂ ਵਿੱਚ ਆਉਣਗੇ, ਇੱਥੋਂ ਬੇੜੀ ਥਾਈਂ ਲੰਘ ਕੇ ਜਾਣਗੇ ਅਤੇ ਲੋਕਾਂ ਨੂੰ ਵਾਅਦੇ ਕਰਨਗੇ ਵੀ ਤੁਹਾਨੂੰ ਜਿਹੜੀਆਂ ਪੁਲ ਬਣਾ ਕੇ ਦਿੱਤਾ ਜਾਊਗਾ ਜਲਦ ਤੋਂ ਜਲਦ, ਸਾਡੀ ਸਰਕਾਰ ਬਣਾਓ ਜਾਂ ਸਾਨੂੰ ਵੋਟਾਂ ਜਿਹੜੀਆਂ ਪਾਓ। ਹੁਣ ਦੇਖਣਾ ਗਾ ਵੀ ਲੋਕ ਕਦੋਂ ਤੱਕ ਇਹਨਾਂ ਸਰਕਾਰਾਂ ਦੇ ਲਾਰਿਆਂ ਵਿੱਚ ਲੱਗਦੇ ਨੇ ਜਾਂ ਫਿਰ ਕਦੋਂ ਸਰਕਾਰ ਜਿਹੜੀ ਆਪਣਾ ਕੰਮ ਕਰਦੀ ਆ। ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਟੂਰਿਸਟ ਦੇ ਨਾਲ ਜਿਹੜੇ ਕਿ ਸੈਲਾਨੀ ਵੀ ਆਏ ਨੇ ਜਾਂ ਜਿਹੜੇ ਵੋਟਾਂ boat ਰਾਹੀਂ ਜਿਹੜੇ ਕਿ ਸਫ਼ਰ ਵੀ ਤੈਅ ਕਰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਪਿੰਡ ਵਾਸੀਆਂ ਨਾਲ ਵੀ ਉਹਨਾਂ ਨੂੰ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ।